ਅੱਜ ਵਿਸ਼ਵ ਵਾਤਾਵਰਣ ਦਿਵਸ ਤੇ ਮੈਂ ਅੱਜ ਪ੍ਰੈਸ ਕਲੱਬ ਦੇ ਵਿੱਚ ਇੱਥੇ ਫਿਰੋਜ਼ਪੁਰ ਆ ਕੇ ਬੜਾ ਵਧੀਆ ਲੱਗਿਆ ਤੇ ਜਿਹੜਾ ਮੈਂ ਇੱਥੇ ਹੀ ਕਹੂੰਗਾ ਵੀ ਜਿਹੜਾ ਅ, ਵਾਤਾਵਰਨ ਹੈ, ਇਸੇ ਦੇ ਸਿਰ ਤੇ ਹੀ ਆਪਣੀ ਜਿਹੜੀ ਸਾਰੀ ਸ੍ਰਿਸ਼ਟੀ ਟਿਕੀ ਹੋਈ ਹੈ। ਆਪਾਂ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਤਾਂ ਕਿ ਜਿਹੜੀ ਆਪਣੇ ਐਟਮੋਸਫੀਅਰ 'ਚ, ਆਪਣੇ ਦੇ ਸਾਰੇ 'ਚ ਆਕਸੀਜਨ ਬਣੀ ਰਵੇ, ਜਿਹੜੀ ਕਿ ਆਪਾਂ ਨੂੰ ਬਹੁਤ ਹੀ ਜ਼ਰੂਰੀ ਹੈ ਇਨਸਾਨ ਦੇ ਰਹਿਣ ਵਾਸਤੇ, ਚੰਗੀ ਹੈਲਥ ਵਾਸਤੇ। ਤੇ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ ਸਾਰੇ ਜਣੇ ਤੇ ਐਨਵਾਇਰਮੈਂਟ ਦੇ ਵਿੱਚ ਪੋਲਿਊਸ਼ਨ ਨੂੰ ਘੱਟ ਤੋਂ ਘੱਟ ਕਰੀਏ, ਹਰ ਤਰ੍ਹਾਂ ਦੀ ਪੋਲਿਊਸ਼ਨ ਨੂੰ, ਤੇ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖੀਏ।
ਸਰ, ਪ੍ਰੈਸ ਕਲੱਬ ਫਿਰੋਜ਼ਪੁਰ 'ਚ ਸਰ ਪੱਤਰਕਾਰ ਭਾਈਚਾਰੇ ਦੇ ਉੱਪਰ ਸਰ ਕੀ ਕਹਿਣਾ ਤੁਹਾਡਾ?
ਅ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇੱਥੋਂ ਦਾ ਜਿਹੜਾ ਪ੍ਰੈਸ ਕਲੱਬ ਹੈ, ਇੱਥੋਂ ਦਾ ਪੱਤਰਕਾਰ ਭਾਈਚਾਰਾ ਸਾਰਾ ਸਭ ਤੋਂ ਵਧੀਆ ਹੈ ਜੀ। ਸਾਰੇ ਮੇਰੇ ਹੁਣ ਤੱਕ ਦੀ ਜਿਹੜੀ ਸਰਵਿਸ ਦੇ ਵਿੱਚ ਜਿੱਥੇ ਵੀ ਮੈਂ ਗਿਆ ਤੇ ਇਹ ਬਹੁਤ ਵਧੀਆ ਤੇ ਬੜੇ ਵਧੀਆ ਸਾਰੇ ਜਣੇ ਅ, ਜਿਹੜੇ ਰਿਸਪੌਂਸੀਬਲ ਰਿਪੋਰਟਿੰਗ ਕਰਦੇ ਆ ਤੇ ਹਰ ਚੀਜ਼ ਨੂੰ ਕਵਰ ਕਰਦੇ ਆ ਤੇ ਸਾਨੂੰ ਵੀ ਇਹਨਾਂ ਤੋਂ ਬਹੁਤ ਅ, ਅ, ਜਿਹੜੀਆਂ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ ਤੇ ਅੱਗੇ ਤੋਂ ਵੀ ਸਾਨੂੰ ਬਹੁਤ ਉਮੀਦਾਂ ਹੈ ਵੀ ਜਿਹੜੇ ਅਸੀਂ ਰਲ ਮਿਲ ਕੇ ਪੁਲਿਸ ਤੇ ਜਿਹੜੇ ਪੱਤਰਕਾਰ ਭਾਈਚਾਰਾ ਸਾਰਾ ਤੇ ਆਪਾਂ ਵਧੀਆ ਸਮਾਜ ਦੇ ਵਿੱਚ ਅ, ਜਿਹੜੇ crime ਨੂੰ ਖਤਮ ਕਰਨ ਵਾਸਤੇ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਜੋ ਸਾਰਿਆਂ ਨੇ ਉੱਦਮ ਕੀਤਾ ਹੈ, ਉਹਦੀ ਮੈਂ ਬਹੁਤ ਹੀ ਸ਼ਲਾਘਾ ਕਰਦਾ ਤੇ ਮੈਂ ਧੰਨਵਾਦ ਵੀ ਕਰਦਾ ਵੀ ਜਿਹੜੀਆਂ ਇਸ ਸਮੇਂ ਦੌਰਾਨ ਜਿਹੜੀਆਂ ਬਹੁਤ ਪੋਜ਼ਿਟਿਵ ਜਿਹੜੀਆਂ ਨਿਊਜ਼ ਰਿਪੋਰਟਿੰਗ ਹੋਈ ਹੈ ਜਿਹੜੀ ਅ, ਸਾਰੇ ਪੱਤਰਕਾਰ ਭਾਈਚਾਰੇ ਵੱਲੋਂ, ਆਲ ਚੈਨਲਸ, ਹਰ ਕਿਸੇ ਤੋਂ, ਤੇ ਮੈਂ ਸਾਰਿਆਂ ਦੀ ਬਹੁਤ ਸ਼ਲਾਘਾ ਕਰਦਾ। Thank you.
ਅ, ਬਿਲਕੁਲ ਜੀ, ਅੱਜ ਵਿਸ਼ਵ ਵਾਤਾਵਰਣ ਦਿਵਸ ਸੀਗਾ ਔਰ ਅੱਜ ਦੇ ਦਿਨ ਜਿਹੜਾ ਅਸੀਂ ਪ੍ਰੈਸ ਕਲੱਬ ਦੇ ਵਿੱਚ ਅ, ਬੂਟੇ ਲਾਏ ਨੇ ਕਿ ਤਾਂ ਕਿ ਇਹ ਰੁੱਖਾਂ ਦੀਆਂ ਛਾਵਾਂ ਜਿਹੜੀਆਂ ਉਹ ਸਾਨੂੰ ਹਮੇਸ਼ਾ ਮਿਲਦੀਆਂ ਰਹਿਣ। ਔਰ ਇਸ ਪ੍ਰੋਗਰਾਮ ਦੇ ਉੱਪਰ ਉਚੇਚੇ ਤੌਰ ਤੇ ਅ, ਫਿਰੋਜ਼ਪੁਰ ਦੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਤੇ ਉਹਨਾਂ ਦੇ ਨਾਲ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਜਿਹੜੇ ਆ ਉਹ ਵੀ ਪਹੁੰਚੇ। ਉਹਨਾਂ ਨੇ ਵੀ ਬੂਟੇ ਲਾਏ ਔਰ ਸਾਰੇ ਸਮਾਜ ਨੂੰ, ਸਾਰੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਹੈ ਕਿ ਤੁਸੀਂ ਵੱਧ ਤੋਂ ਵੱਧ ਬੂਟੇ ਲਾਓ। ਬੂਟੇ ਲਾਉਣ ਦੇ ਨਾਲ ਜਿਹੜੇ ਰੁੱਖ ਨੇ ਉਹ ਜਿੱਥੇ ਛਾਂ ਦੇਣਗੇ ਔਰ ਉਹ ਜਿੱਥੇ ਅਸੀਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਹਾਂ, ਪ੍ਰਦੂਸ਼ਣ ਲਗਾਤਾਰ ਵੱਧ ਰਿਹਾ ਹੈ, ਉੱਥੇ ਕਿਤੇ ਨਾ ਕਿਤੇ ਇਸ ਬੂਟੇ ਲਾਉਣ ਨਾਲ, ਰੁੱਖ ਲਾਉਣ ਨਾਲ ਛਾਂ ਮਿਲੇਗੀ ਔਰ ਵਾਤਾਵਰਣ ਜਿਹੜਾ ਦੂਸ਼ਿਤ ਹੋ ਰਿਹਾ ਹੈ ਉਸ ਤੋਂ ਵੀ ਕਿਤੇ ਨਾ ਕਿਤੇ ਉਸ ਤੇ ਰੋਕ ਲੱਗੇਗੀ।
ਅਹ ਪ੍ਰਧਾਨ ਜੀ, ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ, ਜਿਵੇਂ ਸੜਕਾਂ ਤੇ ਦਰਖਤ ਜਿਹੜੇ ਆ ਉਹ ਕੱਟੇ ਜਾ ਰਹੇ ਆ ਜਾਂ ਦਰਖਤਾਂ ਨੂੰ ਸਾੜਿਆ ਜਾ ਰਿਹਾ।
ਆ ਬਿਲਕੁਲ, ਅਸੀਂ ਅਪੀਲ ਕਰਦੇ ਹਾਂ ਆਮ ਲੋਕਾਂ ਨੂੰ, ਪ੍ਰਸ਼ਾਸਨ ਨੂੰ ਕਿ ਵੱਧ ਤੋਂ ਵੱਧ ਰੁੱਖ ਲਾਓ। ਉੱਥੇ ਮੈਂ ਵੀ ਦੱਸਣਾ ਚਾਹੂੰਗਾ ਕਿ ਫਿਰੋਜ਼ਪੁਰ ਦੇ ਡੀਸੀ ਚੰਦਰ ਗੈਨ ਜੀ, ਉਹਨਾਂ ਨੇ ਇੱਕ ਪ੍ਰਥਾ ਸ਼ੁਰੂ ਕੀਤੀ ਸੀ, ਇੱਕ ਕਾਰਵਾਈ ਸ਼ੁਰੂ ਕੀਤੀ ਕਿ ਜਿਹਨੇ ਵੀ ਕੋਈ ਲਾਇਸੈਂਸ ਲੈਣਾ ਹੈ, ਅਸਲੇ ਦਾ ਲਾਇਸੈਂਸ ਲੈਣਾ ਹੈ, ਉਸ ਨੂੰ ਦਸ ਰੁੱਖ ਲਾਣੇ ਬਹੁਤ ਜ਼ਰੂਰੀ ਹੋਣਗੇ ਔਰ ਉਸ ਦੀਆਂ ਫੋਟੋਆਂ ਜਿਹੜੀਆਂ ਪਾਣੀ ਦਿੰਦਿਆਂ ਦੀਆਂ, ਉਸ ਦੀਆਂ ਪਾਲਣ ਪੋਸ਼ਣ ਕਰਦਿਆਂ ਦੀਆਂ, ਫੋਟੋਆਂ ਜਿਹੜੀਆਂ ਉਹ ਲਾਣੀਆਂ ਜ਼ਰੂਰੀ ਹੋਣਗੀਆਂ। ਔਰ ਉਸ ਮੁਹਿੰਮ ਦੇ ਤਹਿਤ ਹਜ਼ਾਰਾਂ ਲੱਖਾਂ ਦੀ ਤਾਦਾਦ ਤੇ ਲੋਕਾਂ ਨੇ ਲਾਇਸੈਂਸ ਬਣਵਾਉਣ ਦੇ ਚਾਅ ਦੇ ਨਾਲ ਨਾਲ ਬੂਟੇ ਲਾਏ ਔਰ ਕਾਫੀ ਰੋਡਾਂ ਦੇ ਉੱਪਰ, ਫਿਰੋਜ਼ਪੁਰ ਜਿਹੜੀ ਹੁਸੈਨੀਵਾਲਾ ਨੂੰ ਰੋਡ ਜਾਂਦੀ ਹੈ ਜਾਂ ਮੋਗਾ ਰੋਡ ਤੇ ਫਰੀਦਕੋਟ ਰੋਡ ਜਾਂਦੀ ਹੈ, ਉੱਥੇ ਕਈ ਲੋਕਾਂ ਨੇ ਰੁੱਖ ਲਾਏ ਔਰ ਕਈ ਰੁੱਖ ਅੱਜ ਵੀ ਜਿਹੜੇ ਆ ਉਹ ਲੋਕਾਂ ਨੂੰ ਛਾਂ ਦੇ ਰਹੇ ਆ ਔਰ ਕਾਫੀ ਰੁੱਖ ਲ- ਲੱਗੇ ਨੂੰ ਵੇਖੇ ਮਿਲੇ ਆ। ਔਰ ਅਸੀਂ ਪ੍ਰਸ਼ਾਸਨ ਨੂੰ, ਆਮ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਲੋਕਾਂ ਨੂੰ ਇਸ ਲਈ ਪ੍ਰੇਰਿਤ ਕੀਤਾ ਜਾਵੇ ਔਰ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਰੁੱਖ ਲਗਾਏ ਜਾਣ ਔਰ ਪੰਜਾਬ ਨੂੰ ਹਰਿਆ ਭਰਿਆ ਬਣਾਇਆ ਜਾਵੇ।